ਮਾਮਲਾ ਜੀ, ਨੰਗਲੀ ਪਿੰਡ ਦੇ ਪਿਓ ਪੁੱਤਰ ਸੀਗੇ, ਰੁਪਿੰਦਰ ਸਿੰਘ ਤੇ ਅਮਰਦੀਪ ਸਿੰਘ।
ਜੀ।
ਉੱਥੇ ਕੋਈ ਅਚਾਨਕ ਗੰਨ ਗੁੰਨ ਸਾਫ਼ ਕਰ ਰਿਹਾ ਸੀ, ਗੰਨ ਠੀਕ ਕਰਵਾ ਕੇ ਲਿਆਈ, ਦੇਖ ਰਹੇ ਸੀ, ਉਹਦੇ ਚੋਂ ਕੋਈ ਫਾਇਰ ਨਿਕਲ ਗਿਆ ਤਾਂ ਆਪਸ ਵਿੱਚ ਪਿਓ ਪੁੱਤਾਂ ਦੇ ਲੱਗ ਗਿਆ।
ਸਰ, ਕਿੰਨੇ ਫਾਇਰ ਚੱਲੇ?
ਫਾਇਰ ਦੋ ਹੀ ਚੱਲੇ ਆ, ਤੋ ਪਿਓ ਪੁੱਤਾਂ ਦੇ ਆਪਸ ਵਿੱਚ ਲੱਗ ਗਿਆ। ਪਹਿਲੋਂ ਪਿਤਾ ਦੇ ਲੱਗ ਗਿਆ, ਗੰਨ ਰੱਖਣ ਲੱਗਾ ਤੇ ਆਪਣੇ ਕਾਕੇ ਦੇ ਲੱਗ ਗਿਆ। ਉਹਦੇ ਵਿੱਚ ਜੋ ਉਹਦੇ ਭਰਾ ਨੇ ਸਾਨੂੰ ਸਟੇਟਮੈਂਟ ਦਿੱਤੀ ਉਹਦੇ ਮੁਤਾਬਕ।
ਤੇ ਕੀ ਜਮ੍ਹਾਂ ਨਹੀਂ ਕਰਾਇਆ ਗਿਆ ਸੀ ਜਾਂ ਚੋਣ ਜਾਬਤਾ ਦਿੱਤਾ ਗਿਆ?
ਅਸਲਾ ਜਮ੍ਹਾਂ ਸੀ, ਇਹਨਾਂ ਕੋਲ ਦੋ ਅਸਲੇ ਸੀ, ਜਮ੍ਹਾਂ ਕਰਵਾਇਆ ਸੀ ਇੱਕ, ਅੱਜ ਹੀ ਠੀਕ ਕਰਵਾ ਕੇ ਲਿਆ ਕੇ ਆਂਦੇ ਠੀਕ ਕਰਵਾ ਦਿੰਦੇ ਆ। ਗਏ ਸੀ ਜਮ੍ਹਾਂ ਕਰਾਉਣ।
ਕੀ ਨਾਮ ਹੈ ਉਹਨਾਂ ਦਾ ਤੇ ਕਿੰਨੀ ਉਮਰ ਹੈ ਜੀ ਆਪਣਾ ਬੱਚੇ ਦੀ?
ਬੱਚੇ ਦੀ?
ਬੱਚੇ ਦੀ 18 ਤੋਂ 19 ਸਾਲ ਹੈ ਜੀ।
ਅੱਛਾ, ਤੇ ਉਹਨਾਂ ਦੇ ਪਾਪਾ ਦੀ?
ਉਹਨਾਂ ਨੂੰ 40 45 ਸਾਲ ਆਊਗੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਤਫਤੀਸ਼ ਕਰ ਰਹੇ ਆ, ਦੌਰਾਨੇ ਤਫਤੀਸ਼ ਜੋ ਉਹਦੇ ਘਰ ਦੇ ਬਿਆਨ ਦੱਸਣਗੇ ਉਹ ਕਰਾਂਗੇ ਜੀ।
ਅਸਲੇ ਨੂੰ ਜ਼ਬਤ ਕਰ ਲਿਆ ਗਿਆ?
ਅਸਲਾ ਦੇਖ ਲੈਣ ਜਾ ਕੇ, ਤਲਾਸ਼ੀ ਲੈਣੀ ਉਹਨਾਂ ਦੇ ਘਰ ਦੀ ਹੈ ਕਿ ਨਹੀਂ।
ਕੋਈ ਕਾਰਨ ਹੋਰ ਵੀ ਲੱਗਦਾ ਜਾਂ ਇਹੀ ਕਾਰਨ ਹੈ ਵੀ ਆਪਸ ਦੇ ਵਿੱਚ ਹੀ ਜਿਹੜਾ ਕਦੇ?
ਨਹੀਂ, ਆਪਸ ਵਿੱਚ ਇਹਨਾਂ ਡਿਸਪਿਊਟ ਕੋਈ ਨਹੀਂਗਾ।
ਹਾਂਜੀ।
ਜੋ ਉਹਦੇ ਭਰਾ ਨੇ ਦੱਸਿਆ ਵੀ ਉਹ ਵੀ ਉੱਥੇ ਲਾਗੇ ਸੀਗਾ, ਵੀ ਗੰਨ ਠੀਕ ਕਰਵਾ ਕੇ ਲਿਆਏ ਸੀ, ਉਹਨੇ ਫੜ ਲਈ, ਪਾਪਾ ਦਿਖਾ ਮੈਂ ਠੀਕ ਕਰਨਾ, ਦਿਖਾ ਮੈਨੂੰ।
ਹਾਂਜੀ।
ਉਹਦੇ ਵਿੱਚ ਕਿਤੇ ਰੌਂਦ ਸੀਗੇ ਜਦੋਂ ਦੁਕਾਨ ਤੇ ਲਾਈ, ਉਹ ਅਚਾਨਕ ਕਿਤੇ ਨਿਕਲਿਆ ਫਾਇਰ ਤੇ ਉਹਦੇ ਬਾਪ ਦੇ ਲੱਗ ਗਿਆ।
ਹਾਂਜੀ।
ਜਦੋਂ ਰੱਖਣ ਲੱਗਾ ਤੇ ਦੂਜਾ ਫਾਇਰ ਉਹਦੇ ਲੱਗ ਗਿਆ ਅਚਾਨਕ ਹੀ।
ਸਰ, ਉਹ ਕਿੱਦਾਂ ਲੱਗ ਗਿਆ? ਉਹਨੇ ਰੱਖਿਆ ਤੇ ਉਹ ਲੱਗ ਗਿਆ, ਦੂਜੇ ਦੇ ਪਾਸੇ ਕਿਵੇਂ ਲੱਗ ਗਿਆ ਫਿਰ?
ਇਹ ਮੈਂ ਮੌਕੇ ਤੇ ਤਾਂ ਹੈ ਨਹੀਂ, ਮੈਨੂੰ ਪਤਾ ਨਹੀਂ। ਮੈਨੂੰ ਤਾਂ ਜੋ ਸਟੇਟਮੈਂਟ ਦਿੱਤੀ ਉਹਦੇ ਭਰਾ ਨੇ ਉਹਦੇ ਮੁਤਾਬਕ ਮੈਂ ਦੱਸਦਾ ਜਿਹੜਾ ਲਾਗੇ ਸੀਗਾ।
ਕੋਈ ਪਰਿਵਾਰਕ ਕੋਈ ਰੰਜਿਸ਼?
ਤੁਸੀਂ ਅਫਸਰ ਹੋ, ਤੁਹਾਨੂੰ ਨੌਲੇਜ ਹੋਣੀ ਹੈ ਸਰ ਇਹਦੇ ਬਾਰੇ, ਗੰਨਾਂ ਬਾਰੇ।
ਅਜੇ ਤਾਂ ਹੀ ਅਜੇ ਤਾਂ ਹੀ ਹਸਪਤਾਲ ਆ ਰਹੇ ਆ, ਹਸਪਤਾਲ ਉਹਨਾਂ ਦੇ ਦੇਖ ਕੇ, ਡਾਕਟਰ ਸਾਹਿਬ ਦੀ ਰਾਏ ਲੈ ਕੇ ਹੁਣ ਉਹਨਾਂ ਦੇ ਘਰ ਚੱਲਾਂਗੇ, ਉਹ ਜਾ ਕੇ ਦੇਖਾਂਗੇ ਆਪਾਂ।
ਤੇ ਕਿਸੇ ਦੀ ਡੈਥ ਹੋਈ ਹੈ ਜਾਂ ਸੀਰੀਅਸ ਹੈ ਸਰ?
ਡੈਥ ਬਾਰੇ ਦੱਸਿਆ ਨਹੀਂ ਕੋਈ ਜੀ, ਇਲਾਜ ਇਲਾਜ ਚੱਲ ਰਿਹਾ, ਹਾਂਜੀ।
ਕਿ ਦੋਵੇਂ ਸੀਰੀਅਸ ਹਾਲੇ? ਠੀਕ ਹੈ।
ਕੋਈ ਪੁਰਾਣੀ ਰੰਜਿਸ਼ ਦਾ ਤਾਂ ਨਹੀਂ ਲੱਗ ਰਿਹਾ ਕੋਈ ਮਾਮਲਾ?
ਨਹੀਂ, ਪਿਓ ਪੁੱਤਾਂ ਦੀ ਰੰਜਿਸ਼, ਛੋਟਾ ਬੱਚਾ, ਬੱਚੇ ਦੀ ਕਾਹਦੀ ਰੰਜਿਸ਼ ਹੋਣੀ ਸੀ?
ਕਿਸੇ ਨੇ ਕੋਈ ਉਕਸਾਇਆ ਹੋਵੇ ਆਪਸ ਦੇ ਵਿੱਚ ਇੱਕ ਦੂਜੇ ਨੂੰ?
ਉਕਸਾਉਣ ਵਾਲੀ ਗੱਲ ਹੀ ਕੋਈ ਨਹੀਂ, ਤੇ ਬੱਚੇ ਨੂੰ ਕਾਹਦਾ ਉਕਸਾਉਣਾ ਸੀਗਾ?
ਸਰ, ਕਹਿੰਦੇ ਪਏ ਨੇ ਬੱਚੇ ਦਾ ਅੱਜ ਰਿਜ਼ਲਟ ਸੀ 12ਵੀਂ ਚ ਪਾਸ ਹੋਇਆ ਸੀ।
ਹਾਂ, ਰਿਜ਼ਲਟ ਰਿਜ਼ਲਟ ਲੈ ਕੇ ਆਇਆ ਸੀਗਾ, ਦੱਸਿਆ ਪਤਾ ਹਾਂ।